ਵਾਹਿਗੁਰੂ ਸਾਹਿਬ ਜੀ। ਪਾਤਾਲਾ ਪਾਤਾਲ ਲਖ ਆਗਾਸਾਂ ਆਗਾਸ। ਓੜਕ ਓੜਕ ਭਾਲ ਥੱਕੇ। ਵੇਦ ਕਹਿਣ ਇਕ ਬਾਤ। ਸਹਸ 18 ਕਹਿਨ ਕਤੇਬਾ। ਅਸਲੂ ਇਕ ਤਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਗੁਰੂ ਗਰੀਬ ਨਿਵਾਜ਼ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਤਿੰਨਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸਜ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਮਾਲਕ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਦੇ ਸਦਕਾ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਆਪਾਂ ਹਰ ਰੋਜ਼ ਪਾਵਨ ਬਚਨਾਂ ਦੇ ਨਾਲ ਜੁੜਨ ਦਾ ਯਤਨ ਕਰਦੇ ਹਾਂ। ਲੜੀਵਾਰ ਜਪ ਬਾਣੀ ਦੀ ਵਿਚਾਰ ਆਪਾਂ ਪਿਛਲੇ ਸਮੇਂ ਤੋਂ ਸਾਂਝੀ ਕਰ ਰਹੇ ਹਾਂ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਵੱਖ-ਵੱਖ ਵਿਸ਼ਿਆਂ ਦੇ ਉੱਤੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਆ। ਆਪਾਂ ਕੋਸ਼ਿਸ਼ ਕੀਤੀ ਹੈ ਵਿਚਾਰਨ ਦੀ। ਅੱਜ ਦਾ ਜੋ ਪਾਠ ਆਪ ਜੀ ਨੇ ਸ਼ਰਵਣ ਕੀਤਾ ਹੈ, 22 ਨੰਬਰ ਪੌੜੀ ਦਾ ਪਾਠ ਹੈ, 21 ਤੱਕ ਆਪਾਂ ਵਿਚਾਰਾਂ ਕਰ ਚੁੱਕੇ ਹਾਂ। ਆਓ 22 ਨੰਬਰ ਪੌੜੀ ਦੀ ਵਿਚਾਰ ਆਰੰਭਣ ਤੋਂ ਪਹਿਲਾਂ ਸਾਰੇ ਹੀ ਆਪਾਂ ਰਲ ਮਿਲ ਕੇ ਗੁਰਦਰਬਾਰ ਦੀ ਮਰਿਆਦਾ ਨੂੰ ਨਿਭਾ ਲਈਏ। ਭਾਈ ਲਵਾਓ ਹਾਜ਼ਰੀ, ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾ ਲਈਏ। ਇੱਕੇ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਦੀ ਪਾਵਨ ਪੌੜੀ ਦੇ ਵਿੱਚ ਆਪਾਂ ਵਿਚਾਰ ਰਹੇ ਸੀ ਵੀ ਮਾਲਕ ਪਰਮੇਸ਼ਰ ਜੀ ਜਿਹੜੇ ਬੇਅੰਤ ਹੈ, ਜਿਨ੍ਹਾਂ ਦਾ ਸਮਾਜ ਦੇ ਧਾਰਮਿਕ ਗ੍ਰੰਥਾਂ ਨੇ, ਖਾਸ ਕਰਕੇ ਭਾਰਤ ਦੇ ਧਾਰਮਿਕ ਗ੍ਰੰਥਾਂ ਨੇ ਵੀ ਕੋਈ ਅੰਤ ਨਹੀਂ ਪਾਇਆ, ਉਹਦੀ ਸ੍ਰਿਸ਼ਟੀ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ, ਕਿਉਂਕਿ ਉਹਦੀ ਰਚਨਾ ਹੀ ਬਹੁਤ ਵਿਸ਼ਾਲ ਹੈ ਤੇ ਉਹ ਆਪ ਪਰਮੇਸ਼ਰ ਬਹੁਤ ਵੱਡਾ ਹੈ। ਜੇ ਕਿਸੇ ਨੇ ਕੋਸ਼ਿਸ਼ ਵੀ ਕੀਤੀ ਹੈ ਨਾ ਉਹਨੂੰ ਭਾਵ ਉਹਦਾ ਅੰਤ ਪਾਉਣ ਦੀ, ਤਾਂ ਸਤਿਗੁਰੂ ਕਹਿੰਦੇ ਖੁਆਰੀ ਮਿਲੀ ਹੈ ਉਹਨੂੰ ਇਸ ਕੰਮ ਦੇ ਵਿੱਚੋਂ। ਮੂਲ ਮਕਸਦ ਸਿਰਫ ਜੀਵਨ ਦਾ ਇਹ ਹੈ ਵੀ ਅਸੀਂ ਮਾਲਕ ਜੀ ਦੀ ਰਜ਼ਾ ਦੇ ਵਿੱਚ ਆ ਕੇ ਜਿਉਣਾ ਸਿੱਖੀਏ। ਅੱਜ ਦੀ ਪਾਵਨ ਪੌੜੀ ਦੇ ਵਿੱਚ ਗੁਰਦੇਵ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਆ, ਕਹਿੰਦੇ ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਅਕਾਲ ਪੁਰਖ ਮਾਲਕ ਜੀ ਦੀ ਕੁਦਰਤ ਦਾ ਜੇ ਲੇਖਾ ਕੀਤਾ ਜਾ ਸਕਦਾ ਹੋਵੇ ਤਾਂ ਹੀ ਤਾਂ ਲੇਖਾ ਹੋਵੇ ਨਾ, ਕਿਉਂਕਿ ਉਹ ਅਲੇਖ ਹੈ, ਲੇਖੇ ਤੋਂ ਬਾਹਰ ਹੈ। ਲੇਖਾ ਹੋ ਸਕਦਾ ਹੋਵੇ ਤਾਂ ਲੇਖਾ ਕੀਤਾ ਜਾਵੇ, ਪਰ ਲੇਖਾ ਹੋ ਹੀ ਨਹੀਂ ਸਕਦਾ। ਲੇਖੇ ਦਾ ਜਿਹੜਾ ਅੰਤ ਉਹ ਹੋ ਹੀ ਨਹੀਂ ਸਕਦਾ, ਨਾ ਲੇਖਾ ਲਿਖਿਆ ਜਾ ਸਕਦਾ ਹੈ। ਤੇ ਸਤਿਗੁਰੂ ਕਹਿੰਦੇ ਗਿਣਤੀ ਦੇ ਅੱਖਰ ਹੀ ਕਹਿ ਲਓ ਜਾਂ ਗਿਣਤੀ ਹੀ ਖਤਮ ਹੋ ਜਾਂਦੀ ਹੈ ਜਾ ਕੇ। ਆਪਾਂ ਪਿਛਲੀਆਂ ਪੌੜੀਆਂ ਦੇ ਵਿੱਚ ਪੜ੍ਹ ਕੇ ਆਏ ਹਾਂ ਨਾ, ਸਤਿਗੁਰੂ ਨੇ ਜਦੋਂ ਅਸੰਖ ਦੀ ਗੱਲ ਕੀਤੀ ਹੈ ਵੀ ਪਰਮੇਸ਼ਰ ਮਾਲਕ ਜੀ ਦੀ ਕੁਦਰਤ ਹੈ ਜਿਹੜੀ ਅਸੰਖ ਹੈ। ਅਸੰਖ ਭਾਵ ਇਹ ਹੋ ਗਿਆ ਵੀ ਗਿਣਤੀ ਤੋਂ ਵੀ ਬਾਹਰ ਹੈ, ਲੱਖ ਕਰੋੜ ਕਹਿ ਹੀ ਨਹੀਂ ਸਕਦੇ ਅਸੀਂ, ਅਸੰਖ ਹੈ। ਤੇ ਸਤਿਗੁਰੂ ਕਹਿੰਦੇ ਜੇ ਕੋਈ ਐ ਵੀ ਕਵੇ, ਇਹ ਗੱਲ ਕਹਿ ਕੇ ਵੀ ਅੰਤ ਪਾਉਣਾ ਚਾਹਵੇ ਨਾ ਵੀ ਬੇਅੰਤ ਦੀ ਵੀ ਮਾਲਕ ਹੈ ਜਿਹੜਾ, ਉਹਦਾ ਅੰਤ ਹੀ ਨਹੀਂ ਪਾਇਆ ਜਾ ਸਕਦਾ। ਅਸੰਖ ਕਹੈ ਸਿਰ ਭਾਰ ਹੋਏ। ਜੇ ਕੋਈ ਅਸੰਖ ਅਸੰਖ ਵੀ ਲਫ਼ਜ਼ ਵਰਤੇ ਨਾ, ਉਹ ਵੀ ਕਹਿੰਦੇ ਸਿਰ ਭਾਰ ਢੋਣ ਵਾਲੀ ਗੱਲ ਹੀ ਹੈ। ਭਾਵ ਇਹ ਹੈ ਵੀ ਲੇਖਾ ਉਹਦਾ ਹੋ ਹੀ ਨਹੀਂ ਸਕਦਾ। ਜੇ ਕੋਈ ਤੁਰੇ ਵੀ, ਜੇ ਬੰਦਾ ਐ ਮੰਨ ਕੇ ਵੀ ਤੁਰੇ, ਦੇਖੋ ਜੀ ਅੰਤ ਤਾਂ ਨਹੀਂ ਪਾਇਆ ਜਾ ਸਕਦਾ, ਪਰ ਜਿੰਨੀ ਕੁ ਖੋਜ ਹੋ ਸਕਦੀ ਹੈ ਉਨੀ ਕੁ ਸਮਝੀਏ, ਇਹ ਵੀ ਸਤਿਗੁਰ ਕਹਿੰਦੇ ਖੁਆਰੀ ਵਾਲੀ ਗੱਲ ਹੈ। ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼, ਨਾਨਕ ਵੱਡਾ ਆਖੀਐ। ਆਪੇ ਜਾਣੈ ਆਪ, ਆਪੇ ਜਾਣੈ ਆਪ। ਇਸ ਗੱਲ ਨੂੰ ਸਮਝੋ ਵੀ ਉਹ ਪਰਮੇਸ਼ਰ ਆਪਣੇ ਆਪ ਨੂੰ ਆਪ ਹੀ ਜਾਣਦਾ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਉਹ ਪਰਮੇਸ਼ਰ ਕਿੱਡਾ ਹੈ, ਉਹਦੀ ਤਾਕਤ ਕਿੱਡੀ ਹੈ, ਕੁਦਰਤ ਕਿੱਡੀ ਹੈ ਉਹਦੀ, ਬ੍ਰਹਿਮੰਡ ਕਿੱਡਾ ਸਿਰਜਿਆ ਉਹਨੇ, ਉਹ ਸਭ ਕੁਝ ਉਹ ਆਪ ਜਾਣਦਾ ਹੈ। ਕਿਸੇ 'ਚ ਕੋਈ ਮਜਾਲ ਨਹੀਂ ਹੈ ਵੀ ਦੱਸ ਸਕੇ ਕੋਈ ਉਸ ਗੱਲ ਨੂੰ।
ਤੇ ਤੁਸੀਂ ਵੇਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਜਪ ਬਾਣੀ ਦੇ ਵਿੱਚ, ਹਾਲਾਂਕਿ ਅਸੀਂ ਗੌਰ ਨਹੀਂ ਕਦੇ ਕੀਤੀ, ਦੁਨੀਆ ਦੇ ਅੰਦਰ ਇਹ ਮਸਲੇ ਅੱਜ ਬਹੁਤ ਵੱਡੇ ਬਣੇ ਪਏ ਆ, ਜਿਨ੍ਹਾਂ ਬਾਬਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਵਿਚਾਰ ਪਹਿਲਾਂ ਦੇ ਦਿੱਤੀ ਹੈ। ਇਹ ਬਹੁਤ ਵੱਡੇ ਵੱਡੇ ਮਸਲੇ ਆ, ਹਾਲਾਂਕਿ ਅਸੀਂ ਵਿਚਾਰਦੇ ਨਹੀਂ ਹੈਗੇ ਇਹਨਾਂ ਗੱਲਾਂ ਨੂੰ। ਤੇ ਸਤਿਗੁਰੂ ਕਹਿੰਦੇ ਮੇਰੇ ਵਿੱਚ ਕੋਈ ਮਜ਼ਾਲ ਨਹੀਂ ਹੈ ਵੀ ਸਤਿਗੁਰੂ ਤੇਰਾ ਮੈਂ ਅੰਤ ਪਾ ਸਕਾਂ, ਕੋਈ ਤਰੀਕਾ ਹੀ ਨਹੀਂ ਹੈ ਤੇਰਾ ਅੰਤ ਪਾਉਣ ਦਾ, ਤੇਰੀ ਕੀਮਤ ਦੱਸੀ ਨਹੀਂ ਜਾ ਸਕਦੀ। ਜਿਵੇਂ ਆਪਾਂ ਸ੍ਰੀ ਰਾਗ ਦਾ ਸ਼ਬਦ ਪੜ੍ਹਦੇ ਹਾਂ ਨਾ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਕੋਟ ਕੋਟੀ ਮੇਰੀ ਆਰਜਾ, ਪਵਨ ਪੀਅਨ ਅਪਿਆਉ, ਚੰਦ ਸੂਰਜ ਦੋਇ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਾਉ। ਕੋਟ ਕੋਟੀ ਮੇਰੀ ਆਰਜਾ, ਕਹਿੰਦੇ ਕਰੋੜਾਂ ਸਾਲ ਹੀ ਮੇਰੀ ਉਮਰ ਹੋ ਜਾਵੇ, ਪਵਨ ਪੀਅਨ ਅਪਿਆਉ, ਕੁਝ ਨਾ ਖਾਵਾਂ ਪੀਵਾਂ, ਹਵਾ ਬਸ ਮੇਰਾ ਖਾਣ ਪੀਣ ਬਣ ਜਾਵੇ, ਹਵਾ ਹੀ ਖਾਵਾਂ ਬਸ, ਸਾਹ ਲਵਾਂ ਤੇ ਆਵੇ ਬਸ, ਕੁਝ ਨਾ ਖਾਵਾਂ, ਗੁਫਾ 'ਚ ਬਹਿ ਜਾ ਜਿੱਥੇ ਚੰਦ ਸੂਰਜ ਦੀ ਵੀ ਰੌਸ਼ਨੀ ਨਾ ਜਾਵੇ, ਵੀ ਮਹਾ ਐਡਾ ਤਪ ਕਰ ਲਵਾਂ ਮੈਂ। ਜਿਵੇਂ ਸਮਾਜ ਦੇ ਅੰਦਰ, ਆਪਣੇ ਭਾਰਤ ਦੇ ਅੰਦਰ ਇਹ ਤੁਸੀਂ ਬੜੀਆਂ ਸਾਖੀਆਂ ਸੁਣੀਆਂ ਹੋਣਗੀਆਂ, ਇਤਿਹਾਸ ਸੁਣਿਆ ਨਾ ਵੀ ਫਲਾਣੇ ਬੰਦੇ ਨੇ ਕਰੋੜਾਂ ਸਾਲ ਤਪ ਕੀਤਾ, ਫਿਰ ਰੱਬ ਫਲਾਣਾ ਦੇਵਤਾ ਖੁਸ਼ ਹੋ ਕੇ ਸਾਹਮਣੇ ਆ ਗਿਆ, ਸਾਹਮਣੇ ਪ੍ਰਗਟ ਕਰ ਲਿਆ। ਇਹੋ ਜਿਹੀਆਂ ਕਹਾਣੀਆਂ ਬਹੁਤ ਸੁਣੀਆਂ ਹੋਣਗੀਆਂ ਵੀ ਇੰਨਾ ਟਾਈਮ ਬੰਦੇ ਨੇ ਤਪ ਕੀਤਾ, ਇੱਕ ਲੱਤ ਤੇ ਖੜਾ ਰਿਹਾ, ਪਾਣੀ 'ਚ ਖੜਾ ਰਿਹਾ, ਪੁੱਠਾ ਲਮਕੀ ਗਿਆ, ਬੜਾ ਤਪ ਕੀਤਾ, ਕਹਿੰਦੇ ਫਿਰ ਰੱਬ ਪ੍ਰਗਟ ਹੋ ਗਿਆ, ਫਿਰ ਫਲਾਣਾ ਦੇਵਤਾ ਮਹਾਰਾਜ ਪ੍ਰਗਟ ਹੋ ਗਏ। ਇੱਥੇ ਗੁਰੂ ਨਾਨਕ ਸਾਹਿਬ ਜੀ ਨੇ ਨਾ ਗੱਲ ਹੀ ਮੁਕਾਤੀ, ਕਹਿੰਦੇ ਬਾਕੀ ਸਾਰੇ ਜਿੰਨੇ ਵੀ ਕਿਸੇ ਨੇ ਕਿਹੜਾ ਤਰੀਕਾ ਵਰਤਿਆ, ਕਿਹੜਾ ਤਰੀਕਾ, ਉਹ ਸਾਰੀਆਂ ਗੱਲਾਂ ਛੱਡਤੀਆਂ, ਸਭ ਤੋਂ ਅਹਿਮ ਗੱਲ ਕਰਤੀ, ਕਹਿੰਦੇ ਉਮਰ ਵੀ ਵਧੇਰੀ ਹੋ ਜੇ, ਖਾਵਾਂ ਪੀਵਾਂ ਵੀ ਕੁਛ ਨਾ। ਬੜੇ ਇੱਥੇ ਵੀ ਜਿਹਨੂੰ ਵੀ ਭੁੱਖੇ ਹੀ ਰਹਿੰਦੇ ਆ ਮਹਾਰਾਜ, ਜਾਂ ਬਹੁਤੇ ਇਹ ਵੀ ਆ ਵੀ ਕਈ ਬਹੁਤਿਆਂ ਦੀ ਉਮਰ ਵੱਧ ਚੁੱਕੀ ਹੈ, ਕਈ ਕਹਿੰਦੇ ਗੁਫਾ 'ਚ ਰਹਿੰਦੇ ਆ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੈਂ ਇਹੋ ਜਿਹੀ ਗੁਫਾ 'ਚ ਬੈਠਾ ਜਿੱਥੇ ਚੰਦ ਸੂਰਜ ਦੀ ਰੌਸ਼ਨੀ ਵੀ ਨਾ ਜਾਵੇ, ਚੰਦ ਸੂਰਜ ਤੋਂ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਾਉ। ਕਹਿੰਦੇ ਸੁਪਨੇ 'ਚ ਵੀ ਸੌਣ ਜਿੰਨੀ ਥਾਂ ਨਾ ਮਿਲੇ, ਮਤਲਬ ਆਰਾਮ ਕਰਨ ਐਡਾ ਹਠੀ ਹੋਵਾਂ ਮੈਂ, ਐਡਾ ਹਠ ਹੋਵੇ, ਐਡਾ ਤਪ ਕਰ ਲਵਾਂ ਮੈਂ। ਪਰ ਸਤਿਗੁਰੂ ਕਹਿੰਦੇ ਭੀ ਤੇਰੀ ਕੀਮਤ ਨਾ ਪਵੈ, ਹਉ ਕੇਵੜ ਆਖਾਂ ਨਾਉ। ਕਹਿੰਦੇ ਮਾਲਕ ਜੀ ਇੰਨਾ ਕੁਝ ਕਰਕੇ ਵੀ ਤੇਰੇ ਨਾਮ ਦੇ ਬਰਾਬਰ ਨਹੀਂ ਹੈ, ਤੇਰੀ ਯਾਦ ਦੇ ਬਰਾਬਰ ਨਹੀਂ ਹੈ, ਤੇਰੀ ਕੀਮਤ ਹੀ ਨਹੀਂ ਪੈ ਸਕਦੀ, ਤੇਰੇ ਨਾਮ ਦੀ ਕੀਮਤ ਨਹੀਂ ਪੈ ਸਕਦੀ। ਕਹਿੰਦੇ ਸਾਚਾ ਨਿਰੰਕਾਰ ਨਿਜ ਥਾਏ, ਸੁਣ ਸੁਣ ਆਖਣ ਆਖਣਾ ਜੇ ਭਾਵੈ ਕਰੇ ਤਮਾਈ। ਤੇ ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਆ ਬੜੀਆਂ ਇਹੋ ਜਿਹੀਆਂ ਉਦਾਹਰਨਾਂ, ਕਹਿੰਦੇ ਕੁੱਸਾ ਕਟਿਆ ਵਾਰ-ਵਾਰ, ਪੀਸਨ ਪੀਸਾ ਪਾਏ, ਅੱਗੀ ਸੇਤੀ ਜਾਲੀਆ ਭਸਮ ਸੇਤੀ ਰਲ ਜਾਉ। ਕਹਿੰਦੇ ਕੋਸ਼ਿਸ਼ ਕਰਾਂ ਆਪਣੇ ਸਰੀਰ ਨੂੰ ਕਸ਼ਟ ਦੇ ਦੇ ਕੇ ਰੱਖਾਂ ਮੈਂ। ਤਾਪ ਹੈ ਨਾ, ਜਿੰਨੇ ਕਸ਼ਟ ਦੇਵਾਂ, ਕੋਈ ਜਿਹੜਾ ਮਰਜ਼ੀ ਤਾਪ ਦੱਸ ਦੇ, ਪੁੱਠਾ ਲਮਕਾਂ, ਭਾਵੇਂ ਮੈਂ ਅੱਗ 'ਚ ਬੈਠਾ, ਤੱਤੇ ਪਾਣੀ 'ਚ ਬੈਠਾ, ਠੰਡੇ 'ਚ ਬੈਠਾ, ਪੁੱਠਾ, ਮੰਨ ਲਓ ਵੀ ਸਰੀਰ ਦੇ ਮੰਨ ਲਓ ਇੰਨੇ ਦੁੱਖ ਦੇ ਦੇਵਾਂ ਮੈਂ ਸਰੀਰ ਨੂੰ ਵੀ ਰੱਬ ਖੁਸ਼ ਹੋ ਜਾਵੇ। ਕਹਿੰਦੇ ਕੁਝ ਨਾ ਛੱਡਾਂ, ਪੀਸਨ ਪੀਸਾ ਪਾਏ। ਤੇ ਸਤਿਗੁਰੂ ਕਹਿੰਦੇ ਅੱਗੀ ਸੇਤੀ ਜਾਲੀਆਂ ਭਸਮ ਸੇਤੀ ਰਲ ਜਾਓ, ਅੱਗ ਨਾਲ ਸਾੜ ਸੁੱਟਾਂ ਆਪਣੇ ਸਰੀਰ ਨੂੰ, ਸੁਆਹ ਹੋ ਜਾਵਾਂ, ਫੇਰ ਵੀ ਕੀ ਹੈ, ਭੀ ਤੇਰੀ ਕੀਮਤ ਨਾ ਪਵੈ। ਹਉ ਕੇਵੜ ਆਖਾਂ ਨਾਉ। ਕਹਿੰਦੇ ਪੰਖੀ ਹੋਏ ਕੈ ਜੇ ਭਵਾਂ, ਸੈ ਅਸਮਾਨੀ ਜਾਉ, ਨਦਰੀ ਕਿਸੈ ਨ ਆਵਉ, ਨਾ ਕਿਛ ਪੀਆ ਨਾ ਖਾਊ। ਪੰਖੀ ਹੋ ਜਾਵਾਂ ਮੈਂ, ਅਸਮਾਨ ਵਿੱਚ ਉੱਡਾਂ, ਸੈ ਅਸਮਾਨੀ ਸੈਂਕੜੇ ਅਸਮਾਨਾਂ ਵਿੱਚ ਉੱਡਾਂ, ਭਾਵ ਦੂਰ ਤੱਕ ਉਡਾਰੀ ਮਾਰ ਜਾਵਾਂ। ਮਾਲਕ ਜੀ ਤੇਰੇ ਬ੍ਰਹਿਮੰਡ ਦਾ ਕੋਈ ਅੰਤ ਨਹੀਂ ਹੈ, ਭੀ ਤੇਰੀ ਕੀਮਤ ਨਾ ਪਵੈ। ਹਉ ਕੇਵੜ ਆਖਾਂ ਨਾਉ, ਨਦਰੀ ਕਿਸੇ ਨਾ ਆਵੂੰ, ਮੈਂ ਦੇਖਾਂ ਹੀ ਨਾ ਕਿਸੇ ਨੂੰ, ਇੰਨਾ ਦੂਰ ਚੜ੍ਹ ਜਾਂ ਵੀ ਮੈਂ ਖੋਜ ਕਰਨ ਚੱਲ ਜਾਵਾਂ, ਵੀ ਮਾਲਕ ਦਾ ਕਿਤੇ ਅੰਤ ਪੈ ਜਾਵੇ, ਮਾਲਕ ਰੱਬ ਮਿਲ ਪਵੇ, ਵੀ ਅਖੀਰ ਲੱਭ ਲਵਾਂ ਕਿਤੇ ਮੈਂ। ਨਹੀਂ ਨਹੀਂ, ਕਹਿੰਦੇ ਨਦਰੀ ਕਿਸੇ ਨ ਆਵੂੰ, ਨਾ ਕਿਛ ਪੀਆ ਨਾ ਖਾਊਂ, ਵੀ ਤੇਰੀ ਕੀਮਤ ਨਾ ਪਵੈ, ਹਉ ਕੇਵੜ ਆਖਾਂ ਨਾਉ। ਤੇ ਬੜੀ ਬੇਅੰਤਤਾਈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਗੁਰਬਾਣੀ ਨੇ ਮਾਲਕ ਜੀ ਬਾਰੇ ਬੜੀ ਬੇਅੰਤਤਾਈ ਪੇਸ਼ ਕੀਤੀ ਹੈ, ਬਹੁਤ ਵਿਸ਼ਾਲ ਕਰਕੇ ਪੇਸ਼ ਕੀਤਾ ਹੈ। ਕਹਿੰਦੇ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੇ ਮਿਲ ਕੇ ਉਹਨੂੰ ਵੱਡਾ ਵੱਡਾ ਕਹਿਣ, ਉਹਦੀ ਵਡਿਆਈ ਤਾਂ ਵੀ ਨਹੀਂ ਹੋ ਸਕਦੀ। ਆਪਾਂ ਆਮ ਮੰਨ ਲਓ ਵੀ ਕੋਈ ਚੀਜ਼ ਨੂੰ ਵੇਖਦੇ ਹਾਂ, ਜੇ ਕੋਈ ਪੁੱਛੇ ਵੀ ਕਿੱਡੀ ਕੁ ਵੱਡੀ ਚੀਜ਼ ਹੈ, ਆਪਾਂ ਕਹਿੰਦੇ ਵੀ ਐਡੀ ਵੱਡੀ ਹੈਗੀ ਹੈ, 6 ਫੁੱਟ ਹੈ, 7 ਫੁੱਟ ਹੈ, 10 ਫੁੱਟ ਹੈ, ਐਡੀ ਵੱਡੀ ਚੀਜ਼ ਹੈ, ਕਿੰਨੀ ਕੁ ਉੱਚੀ ਹੈ, ਇੰਨੀ ਉੱਚੀ ਹੈ। ਪਰ ਪਰਮੇਸ਼ਰ ਬਾਰੇ ਕੀ ਕਹਿ ਸਕਦੇ, ਕਿੱਡਾ ਕੁ ਕਵਾਂਗੇ ਅਸੀਂ? ਪਹਾੜ ਜਿੱਡਾ, ਸਾਰੀ ਦੁਨੀਆ ਜਿੱਡਾ ਬ੍ਰਹਿਮੰਡ ਕੀ ਹੈ, ਕੁਛ ਵੀ ਨਹੀਂ ਬਿਆਨ ਕੀਤਾ ਜਾ ਸਕਦਾ। ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ, ਤੇ ਜੇ ਸਾਰੇ ਮਿਲ ਕੇ ਇਹ ਪੇਸ਼ ਕਰਨ ਤੇ ਲੱਗ ਜਾਣ ਵੀ ਰੱਬ ਕੋਈ ਨਾਂ ਦੀ ਚੀਜ਼ ਹੀ ਹੈ ਨਹੀਂ, ਰੱਬ ਹੈ ਨਹੀਂ, ਘਾਟ ਨਾ ਜਾਏ। ਕਹਿੰਦੇ ਤੈਨੂੰ ਤਾਂ ਵੀ ਤੋਟ ਨਹੀਂ ਆ ਸਕਦੀ ਕੋਈ, ਉਹਨੂੰ ਫਰਕ ਨਹੀਂ ਪੈਂਦਾ ਜੀ। ਸੁਣ ਵੱਡਾ ਆਖੈ ਸਭ ਕੋਏ, ਸੁਣ ਕੇ ਸਾਰੇ ਕਹਿ ਰਹੇ ਆ ਵੱਡਾ ਵੱਡਾ, ਕੇਵੜ ਵੱਡਾ ਡੀਠਾ ਹੋਏ, ਕਿਸੇ ਨੇ ਵੇਖਿਆ ਕੋਈ ਨਹੀਂ ਵੀ ਕਿੱਡਾ ਕੁ ਹੈ, ਕਿੱਡਾ ਕੁ ਹੈ। ਹੁਣ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਹਿਸਾਸ ਕੀ ਕਰਾਇਆ ਵੀ ਤੇਰਾ ਮਕਸਦ ਇਹ ਨਹੀਂ ਹੈ ਵੀ ਉਹ ਕਿੱਡਾ ਹੈ, ਕਦੋਂ ਬਣਿਆ ਹੈ, ਇਹ ਗੱਲਾਂ 'ਚ ਨਹੀਂ ਪੈਣਾ। ਸਿਰਫ ਤੇਰਾ ਇਹ ਏਮ ਹੋਣਾ ਚਾਹੀਦਾ ਹੈ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਜ਼ਿੰਦਗੀ ਦੇ ਅੰਦਰ ਸਿਰਫ ਤੇ ਸਿਰਫ ਮੈਂ ਮਾਲਕ ਜੀ ਦੇ ਹੁਕਮ ਨੂੰ, ਰਜ਼ਾ ਨੂੰ ਮੰਨ ਕੇ ਤੁਰਦਾ ਰਵਾਂ। ਤੁਸੀਂ ਵੇਖੋ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਗੱਲ ਨੂੰ ਇੱਥੋਂ ਸ਼ੁਰੂ ਕੀਤਾ ਵੀ ਸਚਿਆਰ ਕਿਵੇਂ ਬਣਿਆ ਜਾਣਾ ਹੈ। ਸਚਿਆਰ ਹੋਣ ਦੇ ਵਿੱਚ ਜੋ ਜੋ ਰੁਕਾਵਟਾਂ ਆ ਰਹੀਆਂ ਨੇ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਤੇ ਖੁੱਲ੍ਹ ਕੇ ਵਿਚਾਰ ਦੱਸੇ ਹੈ। ਧਾਰਮਿਕ ਤੀਰਥਾਂ ਦਾ ਰਟਨ, ਧਾਰਮਿਕ ਸਥਾਨਾਂ ਦੇ ਤੀਰਥ ਇਸ਼ਨਾਨ ਸਤਿਗੁਰੂ ਜੀ ਨੇ ਸਭ ਪਾਸੇ ਕੀਤੇ ਹੈ। ਫਿਰ ਸਤਿਗੁਰੂ ਜੀ ਨੇ ਇਸ ਗੱਲ ਵੱਲ ਵੀ ਜ਼ੋਰ ਦਿੱਤਾ ਵੀ ਬਹੁਤੇ ਲੋਕ ਇਸ ਖੱਜਲ ਖੁਆਰੀ 'ਚ ਵੀ ਪਏ ਹੋਏ ਵੀ ਰੱਬ ਦਾ ਅੰਤ ਪਾਉਣ, ਧਰਮੀ ਵੀ ਹੈਗੇ ਹੈ ਪਰ ਧਰਮੀ ਬਣ ਕੇ ਰੱਬ ਦਾ ਅੰਤ ਪਾਉਣ। ਸਤਿਗੁਰੂ ਕਹਿੰਦੇ ਸਚਿਆਰ ਹੋਣ ਦੇ ਵਿੱਚ ਇਹ ਵੀ ਰੁਕਾਵਟ ਹੈ। ਕਿਉਂ? ਕਿਉਂਕਿ ਹਉਮੈ ਦਾ ਸ਼ਿਕਾਰ ਹੁੰਦਾ ਹੈ ਬੰਦਾ, ਇਹਦੇ ਨਾਲ ਹਉਮੈ ਪੈਦਾ ਹੁੰਦੀ ਹੈ। ਤੇ ਜੇ ਕਿਤੇ ਮਾਲਕ ਦੀ ਰਜ਼ਾ 'ਚ ਆ ਜਾਵੇ, ਹਉਮੈ ਕਹੈ ਨਾ ਕੋਈ, ਹਉਮੈ ਕੁਝ ਨਹੀਂ ਕਹਿੰਦੀ ਫਿਰ, ਜੇ ਕਿਤੇ ਜ਼ਿੰਦਗੀ 'ਚ ਉਹਦਾ ਸਿਮਰਨ ਆ ਜਾਵੇ, ਚੇਤਾ ਆ ਜਾਵੇ। ਤੇ ਸਤਿਗੁਰੂ ਕਹਿੰਦੇ ਨੇ ਪਰਮੇਸ਼ਰ ਹੈ ਜਿਹੜਾ ਨਾਨਕ ਵੱਡਾ ਆਖੀਐ ਆਪੇ ਜਾਣੈ ਸੋਏ। ਉਹ ਐਡਾ ਮਹਾਨ ਹੈ, ਉਹ ਬਹੁਤ ਵੱਡਾ ਹੈ। ਤੇ ਸਤਿਗੁਰੂ ਕਹਿੰਦੇ ਲੇਖਾ ਹੋਏ ਤਾਂ ਲੇਖੀਐ, ਲੇਖਾ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਉਹ ਆਪਣੇ ਆਪ ਨੂੰ ਖੁਦ ਜਾਣਦਾ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇ ਫਿਰ ਪਹਿਲੀਆਂ ਪੰਕਤੀਆਂ ਵਿੱਚ ਗੁਰਦੇਵ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਬਖਸ਼ਿਸ਼ ਕਰਦੇ ਹੈ, ਪਾਤਾਲਾ ਪਾਤਾਲ ਲੱਖ ਆਗਾਸ਼ਾਂ ਆਗਾਸ਼। ਇੱਥੇ ਲੱਖ ਲਫ਼ਜ਼ ਨੇ, ਦੇਹਲੀ ਦੀਪਕ ਹੈ। ਜਿਵੇਂ ਆਪਾਂ ਪਹਿਲਾਂ ਵਿਚਾਰੇ ਦੇਹਲੀ ਦੀਪਕ, ਜਿਹੜਾ ਦੇਹਲੀ ਦਾ ਦੀਵਾ ਹੁੰਦਾ, ਜਿਹੜਾ ਕਮਰੇ 'ਚ ਵੀ ਚਾਨਣ ਕਰਦਾ ਤੇ ਬਾਹਰ ਵੀ ਕਰਦਾ, ਬਾਹਰ ਵੀ ਚਾਨਣ ਕਰਦਾ ਤੇ ਕਮਰੇ 'ਚ ਵੀ, ਵਿਚਾਲੇ ਰੱਖਿਆ ਵੀ ਅੰਦਰ ਵੀ ਚਾਨਣ ਆਈ, ਜੋ ਬਾਹਰ ਵੀ ਪਹਿਲਾਂ ਹੀ ਹੁੰਦਾ ਸੀ, ਮਤਲਬ ਦੀਵੇ ਰੱਖਦੇ ਇੱਧਰ ਵੀ ਚਾਨਣ ਆਵੇ ਬਾਹਰ ਵੀ ਜਾਵੇ, ਜਾਂ ਬਹੁਤੀ ਵਾਰ ਬੱਲਬ ਵੀ ਅਗਲਿਆਂ ਨੇ ਇੱਦਾਂ ਲਾਏ ਹੁੰਦੇ ਆ ਵੀ ਅੰਦਰ ਵੀ ਚਾਨਣ ਬਾਹਰ ਵੀ ਚਾਨਣ। ਹੁਣ ਇਹ ਦੇਹਲੀ ਦੀਪਕ ਹੈ ਲਫ਼ਜ਼, ਇਹ ਪਾਤਾਲਾਂ ਪਾਤਾਲ ਦੇ ਨਾਲ ਵੀ ਜੁੜਿਆ ਤੇ ਆਗਾਸ਼ਾਂ ਆਗਾਸ਼ ਦੇ ਨਾਲ ਵੀ ਜੁੜਿਆ। ਲੱਖ ਹੀ ਪਾਤਾਲਾਂ ਪਾਤਾਲ ਤੇ ਲੱਖ ਹੀ ਆਗਾਸਾਂ ਆਗਾਸ਼ ਹੈ। ਪਾਤਾਲਾਂ ਪਾਤਾਲ ਲੱਖ ਆਗਾਸ਼ਾਂ ਆਗਾਸ਼, ਲੱਖਾਂ ਹੀ ਪਾਤਾਲ ਤੇ ਲੱਖਾਂ ਹੀ ਆਕਾਸ਼, ਆਕਾਸ਼ਾਂ ਦੇ ਆਕਾਸ਼, ਪਾਤਾਲਾਂ ਦੇ ਪਾਤਾਲ ਭਰੇ ਪਏ ਹੈ। ਪਾਤਾਲ ਲੱਖਾਂ ਹੀ ਕਰੋੜਾਂ ਹੈ, ਆਗਾਸ਼ ਲੱਖਾਂ ਹੀ ਕਰੋੜਾਂ ਹੈ। ਹੁਣ ਇੱਥੇ ਇੱਕ ਗੱਲ ਜ਼ਰੂਰ ਸਮਝਿਓ, ਬਹੁਤੇ ਵੀਰ ਇਸ ਗੱਲ ਤੇ ਭੁਲੇਖਾ ਖਾ ਜਾਂਦੇ, ਜੇ ਟਪਲਾ ਸੀ ਅਣਜਾਣ ਪੁਣੇ ਚ ਕਰਦੇ ਆ ਵੀ ਦੇਖੋ ਜੀ ਗੁਰੂ ਨਾਨਕ ਸਾਹਿਬ ਨੇ ਕਹਿਤਾ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼। ਇਹ ਗੱਲ ਗੁਰੂ ਨਾਨਕ ਸਾਹਿਬ ਨੇ ਨਹੀਂ ਕਹੀ ਹੈ, ਇਹ ਗੁਰਮਤਿ ਨਹੀਂ ਹੈ। ਇਹ ਗੱਲ ਕਹੀ ਹੈ ਸਾਰੇ ਧਾਰਮਿਕ ਗ੍ਰੰਥਾਂ ਨੇ ਮਿਲ ਕੇ। ਇਹ ਗੱਲ ਹੋਰਾਂ ਗ੍ਰੰਥਾਂ 'ਚ ਵੀ ਤੁਹਾਨੂੰ ਮਿਲੇਗੀ ਵੀ ਲੱਖਾਂ ਹੀ ਆਕਾਸ਼ ਲੱਖਾਂ ਹੀ ਪਤਾਲ। ਗੁਰੂ ਨਾਨਕ ਸਾਹਿਬ ਨੇ ਤਾਂ ਅਸੰਖ ਦੀ ਗੱਲ ਕੀਤੀ ਹੈ। ਹੁਣ ਜਦੋਂ ਆਪਾਂ ਕਹਦੇ ਲੱਖਾਂ ਹੀ ਹੈ, ਲੱਖਾਂ ਕਹਿ ਕੇ ਤਾਂ ਗਿਣਤੀ 'ਚ ਆ ਗਿਆ, ਵੀ ਕਰੋੜਾਂ ਹੀ ਆ, ਕਰੋੜਾਂ ਕਹਿ ਕੇ ਤਾਂ ਗਿਣਤੀ ਚ, ਜਦੋਂ ਲਫ਼ਜ਼ ਕਰੋੜ ਵਰਤੇ ਤਾਂ ਮਤਲਬ ਅੰਤ ਹੋ ਸਕਦਾ ਉਹਦਾ। ਸਤਿਗੁਰੂ ਕਹਿੰਦੇ ਗਿਣਤੀ ਤੋਂ ਬਾਹਰ ਹੀ ਹੈ, ਅਸੰਖ ਲਫ਼ਜ਼ ਬੋਲਤਾ, ਗਿਣਤੀ ਤੋਂ ਬਾਹਰ ਅਸੰਖ। ਤੇ ਕਹਿੰਦੇ ਜੇ ਕੋਈ ਅਸੰਖ ਵੀ ਕਹੂ, ਅਸੰਖ ਕਹੈ ਸਿਰ ਭਾਰ ਹੋਏ, ਤਾਂ ਵੀ ਸਿਰ ਭਾਰ ਹੈ। ਪਾਤਾਲਾ ਪਾਤਾਲ ਲੱਖ ਆਗਾਸਾਂ ਆਗਾਸ਼, ਓੜਕ ਓੜਕ ਭਾਲ ਥਕੇ ਵੇਦ ਕਹਿਣ ਕਵਾਤ। ਵੇਦਾਂ ਦੇ ਵਿੱਚ ਆ ਗੱਲਾਂ ਲਿਖੀਆਂ ਹੋਈਆਂ ਨੇ ਵੀ ਲੱਖ ਪਤਾਲਾਂ ਹੈ, ਲੱਖ ਆਕਾਸ਼ ਹੈ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਉਹਦਾ ਅੰਤ ਹੀ ਕੋਈ ਨਹੀਂ ਹੈ। ਉਹਨੇ ਤਾਂ ਅਸੰਖ ਦੀ ਗੱਲ ਕੀਤੀ ਹੈ, ਜਾ ਕਰਤਾ ਸਿਰ ਠੀਕੋ ਸਾਜੇ। ਆਪਾਂ ਜ਼ੁਬਾਨੋਂ ਇਹ ਵੀ ਨਹੀਂ ਕਹਿ ਸਕਦੇ ਵੀ ਲੱਖਾਂ ਹੀ ਹੈ, ਐਂ ਕਹੋ ਵੀ ਅਣਗਿਣਤ ਹੈ। ਅਣਗਿਣਤ, ਅਣਗਿਣਤ ਲਫ਼ਜ਼ ਵੀ ਬੜਾ ਛੋਟਾ ਪੈ ਜਾਂਦਾ ਉਹਦੀ ਬੇਅੰਤਤਾਈ ਦੇ ਅੱਗੇ। ਇਸ ਗੱਲ ਲਈ ਇੱਥੇ ਭੁਲੇਖਾ ਨਾ ਖਾਇਓ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੀ ਮੱਤ ਦੱਸੀ ਹੈ, ਜਿਵੇਂ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ ਨਾ ਵੀ ਕਵਣ ਸੁਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਮਹਾ ਕਵਣ, ਜਿਤ ਹੋਆ ਆਕਾਰ, ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਕੋਈ ਵੀ ਨਹੀਂ ਦੱਸ ਸਕਦਾ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰ ਠੀਕ ਸਾਜੇ ਆਪੇ ਜਾਣੈ। ਉਹ ਤਾਂ ਗੱਲ ਇਹ ਕਹਿੰਦੇ ਸੀ, ਕਹਿੰਦੇ ਲੱਖਾਂ ਪਤਾਲ ਲੱਖਾਂ ਹੀ ਆਕਾਸ਼, ਉਹ ਤਾਂ ਕਹਿੰਦੇ ਆ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਤੁਸੀਂ ਕਿਵੇਂ ਕਹਿ ਸਕਦੇ ਹੋ ਲੱਖ ਹੈ? ਲੱਖ ਕਹਿ ਕੇ ਤਾਂ ਗਿਣਤੀ ਚ ਆ ਗਿਆ, ਬੇਅੰਤਤਾਈ ਉਹਦੀ ਦਾਇਰੇ ਚ ਆ ਗਈ, ਉਹਦੀ ਵਿਸ਼ਾਲਤਾ ਇੱਕ ਦਾਇਰੇ ਚ ਆ ਗਈ। ਕਰੋੜ ਲਫ਼ਜ਼ ਕਹਿਤਾ, ਮੁਥਾਜ ਹੋ ਗਿਆ ਨਾ ਉਹ। ਕਹਿੰਦੇ ਪਾਤਾਲਾਂ ਪਾਤਾਲ ਲੱਖ ਆਗਾਸ਼ਾਂ ਆਗਾਸ਼, ਓੜਕ ਓੜਕ ਭਾਲ ਥਕੇ ਵੇਦ ਕਹਿਣ ਕਬਾਤ। ਬੇਅੰਤ ਰਿਸ਼ੀ ਮੁਨੀ ਇਹਨਾਂ ਅਖੀਰਲੇ ਬੰਨਿਆਂ ਦੀ ਭਾਲ ਕਰਤੇ ਥੱਕ ਗਏ, ਪਰ ਲੱਭਿਆ ਕੁਝ ਵੀ ਨਹੀਂ, ਲੱਭ ਨਹੀਂ ਸਕੇ। ਪਤਾਲਾਂ ਪਤਾਲ ਲੱਖ ਆਗਾਸਾਂ ਆਗਾਸ਼, ਤਾਂ ਸਾਰੇ ਇੱਕ ਜ਼ੁਬਾਨ, ਸਾਰੇ ਵੇਦ ਇੱਕ ਜ਼ੁਬਾਨ ਹੋ ਕੇ ਆਖਦੇ ਐ, ਉਹ ਤਾਂ ਇਹ ਗੱਲ ਕਹਿ ਰਹੇ ਐ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਇਹ ਗੱਲ ਵੀ ਛੋਟੀ ਹੈ ਉਹਦੇ ਸਾਹਮਣੇ। ਤੇ ਅੱਗੇ ਸਤਿਗੁਰੂ ਬਖਸ਼ਿਸ਼ ਕਰਦੇ ਐ, ਸਹਸ 18 ਕਹਿਣ ਕਤੇਬਾਂ ਅਸ਼ਲੂ ਇੱਕ ਧਾਤ। ਸਹਸ 18, ਸਹਸ 18 ਭਾਵ ਸਹਸ ਦਾ ਮਤਲਬ ਹੁੰਦਾ ਹਜ਼ਾਰਾਂ, ਸਹਸ 18, 18,000 ਆਲਮ ਕਹਿਣ ਕਤੇਬਾਂ ਤੇ ਕਤੇਬਾਂ ਈਸਾਈ ਮਤ ਤੇ ਇਸਲਾਮ ਮਤ ਦੇ ਚਾਰ ਕਿਤਾਬਾਂ, ਕੁਰਾਨ, ਅੰਜੀਲ, ਤੌਰੇਤ ਤੇ ਜ਼ਬੂਰ। ਕਹਿੰਦੇ ਈਸਾਈ ਮਤ ਵਾਲੇ ਤੇ ਇਸਲਾਮ ਮਤ ਦੀਆਂ ਮੰਨ ਲਓ ਆਲਮ ਕਿਆ 18,000 ਬਣਦੇ ਆ। ਤੇ ਸਤਿਗੁਰੂ ਕਹਿੰਦੇ ਜੇ ਇਹ ਰਲ ਕੇ ਵੀ ਗੱਲ ਕਹਿਣ, ਸਹਸ 18 ਕਹਿਣ ਕਤੇਬਾਂ ਅਸਲੂ ਇੱਕ ਧਾਤ, ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਵਿਨਾਸ਼। ਕਹਿੰਦੇ ਮੁਸਲਮਾਨ ਤੇ ਈਸਾਈ ਆਦਿਕ ਇਹਨਾਂ ਦੀਆਂ ਚਾਰੇ ਕਤੇਬਾਂ ਆਖਦੀਆਂ ਨੇ ਵੀ ਕੁੱਲ 18,000 ਆਲਮ ਨੇ, ਜਿਨ੍ਹਾਂ ਦਾ ਮੁੱਢ ਇੱਕ ਅਕਾਲ ਪੁਰਖ ਹੈ।
ਆਲਮ ਨੇ, ਜਿਨ੍ਹਾਂ ਦਾ ਮੁੱਢ ਇੱਕ ਅਕਾਲ ਪੁਰਖ ਹੈ।
ਉਹ ਕਹਿੰਦੇ ਵੀ 18,000 ਆਲਮ ਹੈ।
ਉਹ ਕਹਿੰਦੇ ਵੀ 18,000 ਆਲਮ ਹੈ।
ਉਹ ਮਿਲ ਕੇ ਗੱਲ ਕਰਦੇ ਹੈ, ਈਸਾਈ ਮਤ ਵਾਲੇ ਤੇ ਇਸਲਾਮ ਮਤ ਵਾਲੇ, ਉਹ ਮਿਲ ਕੇ ਗੱਲ ਕਰਦੇ ਹੈ।
ਮਿਲ ਕੇ ਗੱਲ ਕਰਦੇ ਈਸਾਈ ਮਤ ਵਾਲੇ, ਇਸਲਾਮ ਮਤ ਵਾਲੇ ਮਿਲ ਕੇ ਗੱਲ ਕਰਦੇ ਹੈ।
ਕਹਿੰਦੇ ਵੀ 18,000 ਆਲਮ ਹੈ, ਭਾਵ 18,000 ਕਹਿ ਲਓ ਵੀ ਪਤਾਲ ਆਕਾਸ਼ਾਂ ਨੇ।
ਕਹਿੰਦੇ ਵੀ 18,000 ਆਲਮ, 18,000 ਕਹਿ ਲਓ ਵੀ ਪਤਾਲ ਆਕਾਸ਼ਾਂ ਨੇ।
ਪਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਲੱਖ ਕਹਿ ਕੇ ਤਾਂ ਗਿਣਤੀ 'ਚ ਆ ਗਿਆ।
ਗੁਰੂ ਨਾਨਕ ਕਹਿੰਦੇ ਲੱਖ ਕਹਿ ਕੇ ਤਾਂ ਗਿਣਤੀ ਚ ਆ ਗਿਆ।
ਫਿਰ ਜਦੋਂ ਕਹਤਾ ਵੀ ਲੱਖਾਂ ਹੀ ਹੈ, ਵੀ ਲੱਖਾਂ ਹੀ ਹੈ, ਲੱਖਾਂ ਕਹਿ ਕੇ ਤਾਂ ਗਿਣਤੀ 'ਚ ਆ ਗਿਆ।
ਕਹਿੰਦਾ ਵੀ ਲੱਖਾਂ ਹੀ ਹੈ, ਲੱਖਾਂ ਹੀ ਹੈ, ਲੱਖਾਂ ਕਹਿ ਕੇ ਤਾਂ ਗਿਣਤੀ ਚ ਆ ਗਿਆ।
ਸਤਿਗੁਰੂ ਜੀ ਨੇ ਕਾਂਟਾ ਮਾਰਿਆ ਇਹਨਾਂ ਵਿਚਾਰਧਾਰਾ ਤੇ।
ਸਤਿਗੁਰੂ ਜੀ ਨੇ ਕਾਂਟਾ ਮਾਰਿਆ ਇਹਨਾਂ ਵਿਚਾਰਧਾਰਾ, ਵੇਦਾਂ ਨੂੰ ਵੀ ਕਿਹਾ, ਇਸਲਾਮ ਨੂੰ ਵੀ ਕਿਹਾ, ਈਸਾਈਆਂ ਤੇ ਵੀ ਸਤਿਗੁਰੂ ਜੀ ਨੇ ਇਸ ਵਿਚਾਰਧਾਰਾ ਤੇ ਕਾਂਟਾ ਮਾਰਿਆ, ਸਹੀ ਨਹੀਂ ਹੈਗੇ, ਨਹੀਂ ਸਹੀ ਹੈਗੇ।
ਵੇਦਾਂ ਨੂੰ ਵੀ ਕਿਹਾ, ਫਿਰ ਇਸਲਾਮ ਨੂੰ ਵੀ ਕਿਹਾ, ਫਿਰ ਈਸਾਈਆਂ ਤੇ ਵੀ ਸਤਿਗੁਰੂ ਜੀ ਨੇ ਇਸ ਵਿਚਾਰਧਾਰਾ ਤੇ ਕਾਂਟਾ ਮਾਰਿਆ ਵੀ ਨਹੀਂ, ਸਹੀ ਨਹੀਂ ਹੈਗੇ ਤੁਸੀਂ, ਨਹੀਂ ਸਹੀ ਹੈਗੇ। ਪਿਛਲੀ ਪੌੜੀ ਦੇ ਵਿੱਚ ਜਿਵੇਂ ਆਪਾਂ ਪੜ੍ਹ ਕੇ ਆਏ ਸੀ, ਉੱਥੇ ਜੋਗੀਆਂ ਨੂੰ, ਕਾਜ਼ੀਆਂ ਨੂੰ, ਪੰਡਤਾਂ ਨੂੰ ਕਿਹਾ ਵੀ ਭੇਦ ਤੁਹਾਨੂੰ ਵੀ ਨਹੀਂ ਹੈ।
ਪਿਛਲੀ ਪੌੜੀ ਦੇ ਵਿੱਚ ਜਿਵੇਂ ਆਪਾਂ ਪੜ੍ਹ ਕੇ ਆਏ ਸੀ, ਕਾਜ਼ੀਆਂ ਨੂੰ, ਪੰਡਤਾਂ ਨੂੰ ਤੁਹਾਨੂੰ ਵੀ ਨਹੀਂ ਹੈ।
ਇੱਥੇ ਸਤਿਗੁਰੂ ਜੀ ਨੇ ਧਾਰਮਿਕ ਗ੍ਰੰਥਾਂ ਦੀ ਗੱਲ ਕੀਤੀ ਹੈ ਵੀ ਇਹਨਾਂ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਇਹ ਹੈ ਵੀ ਮਾਲਕ ਨੇ ਲੱਖਾਂ ਕਰੋੜਾਂ ਬਣਾਈਆਂ ਨੇ।
ਇੱਥੇ ਸਤਿਗੁਰੂ ਜੀ ਨੇ ਧਾਰਮਿਕ ਗ੍ਰੰਥਾਂ ਦੀ ਗੱਲ ਇਹਨਾਂ ਦੇ ਵਿੱਚ ਇਹ ਹੈ ਵੀ ਮਾਲਕ ਨੇ ਲੱਖਾਂ ਕਰੋੜਾਂ ਬਣਾਈਆਂ ਨੇ, ਸਤਿਗੁਰੂ ਕਹਿੰਦੇ ਲੱਖਾਂ ਕਰੋੜਾਂ ਕਹਿ ਕੇ ਗਿਣਤੀ ਆ ਜਾਂਦੀ ਹੈ, ਗਿਣਤੀ ਤੋਂ ਬਾਹਰ ਹੀ।
ਪਰ ਸਤਿਗੁਰੂ ਕਹਿੰਦੇ ਲੱਖਾਂ ਕਰੋੜਾਂ ਕਹਿ ਕੇ ਤਾਂ ਗਿਣਤੀ ਆ ਜਾਂਦੀ ਹੈ, ਗਿਣਤੀ ਤੋਂ ਬਾਹਰ ਹੀ ਹੈ। ਹੁਣ ਤੁਸੀਂ ਇੱਕ ਅੰਦਾਜ਼ਾ ਜ਼ਰੂਰ ਲਗਾਇਓ,
ਅੰਦਾਜ਼ਾ ਜ਼ਰੂਰ ਲਗਾਇਓ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਗੱਲਾਂ ਬਹੁਤ ਵਿਸਥਾਰ ਦੇ ਨਾਲ ਸਾਨੂੰ ਦੱਸੀਆਂ ਨੇ।
ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹ ਗੱਲਾਂ ਬਹੁਤ ਵਿਸਥਾਰ ਦੇ ਨਾਲ ਦੱਸੀਆਂ ਨੇ, ਧਾਰਮਿਕ ਗ੍ਰੰਥਾਂ ਦੇ ਨਾਮ ਵੀ ਲਏ ਹੈ, ਉਹਨਾਂ ਦੀਆਂ ਮੱਤਾਂ ਬਾਰੇ ਵੀ ਦੱਸਿਆ।
ਧਾਰਮਿਕ ਗ੍ਰੰਥਾਂ ਦੇ ਨਾਮ ਵੀ ਲਏ ਹੈ, ਉਹਨਾਂ ਦੀਆਂ ਮੱਤਾਂ ਬਾਰੇ ਵੀ ਦੱਸਿਆ। ਤੁਹਾਨੂੰ ਲੱਗਦਾ ਨਹੀਂ ਵੀ ਗੁਰੂ ਨਾਨਕ ਸਾਹਿਬ ਨੇ ਐ ਨਹੀਂ ਵੀ ਹਵਾ 'ਚ ਤੀਰ ਮਾਰੇ ਐ, ਜੇ ਉਹਨਾਂ ਨੂੰ ਪੜ੍ਹਿਆ ਹੋਣਾ ਤਾਂ ਹੀ ਤਾਂ ਦੱਸਿਆ ਹੈ ਨਾ ਵੀ ਉਹਨਾਂ ਵਿੱਚ ਕੋਈ ਤੱਤ ਦੀ ਗੱਲ ਲੱਭੀ ਨਹੀਂ ਮੈਨੂੰ, ਵੀ ਗੱਲ ਉਹਨਾਂ 'ਤੇ ਹੈ ਹੀ ਨਹੀਂ ਕੋਈ।
ਲੱਗਦਾ ਨਹੀਂ ਗੁਰੂ ਨਾਨਕ ਸਾਹਿਬ ਨੇ ਐ ਨਹੀਂ ਵੀ ਹਵਾ 'ਚ ਤੀਰ ਮਾਰੇ ਹੈ, ਜੇ ਉਹਨਾਂ ਨੂੰ ਪੜ੍ਹਿਆ ਹੋਣਾ ਤਾਂ ਹੀ ਤਾਂ ਦੱਸਿਆ ਹੈ ਨਾ ਵੀ ਉਹਨਾਂ ਵਿੱਚ ਕੋਈ ਤੱਤ ਦੀ ਗੱਲ ਲੱਭੀ ਨਹੀਂ ਮੈਨੂੰ, ਗੱਲ ਉਹਨਾਂ 'ਚ ਹੈ ਹੀ ਨਹੀਂ ਕੋਈ।
ਰੱਬ ਜੀ ਬਾਰੇ ਉਹ ਵੀ ਭੁਲੇਖਾ ਖਾਈ ਬੈਠੇ ਆ ਕਿਤੇ,
ਰੱਬ ਜੀ ਬਾਰੇ ਉਹ ਵੀ ਭੁਲੇਖਾ ਖਾਈ ਬੈਠੇ ਆ ਕਿਤੇ,
ਵੀ ਆਪਣੀਆਂ ਹੀ ਛੱਡ ਰਹੇ ਆ ਬੰਦੇ ਸਿਆਣੇ ਹੋਏ, ਧਾਰਮਿਕ ਗ੍ਰੰਥਾਂ 'ਚ ਤਾਂ ਇਹ ਗੱਲ ਮਿਲੀ ਨਹੀਂ।
ਆਪਣੀਆਂ ਹੀ ਛੱਡ ਰਹੇ ਆ ਗੱਲ ਮਿਲੀ ਨਹੀਂ।
ਸਹਿਸ 18 ਕਹਿਣ ਕਤੇਬਾ ਸਲੂ ਇੱਕ ਧਾਤ, ਤੇ ਲੱਖ ਵੀ ਕਹਿੰਦੇ ਕੁਦਰਤ ਦੀ ਗਿਣਤੀ ਵਿੱਚ ਵਰਤੇ ਜਾ ਰਹੇ ਹੈ, ਪਰ ਉਹ ਵਰਤਣ ਦੇ ਵਿੱਚ ਨਹੀਂ ਆ ਸਕਦਾ।
18 ਇੱਕ ਧਾਤ ਲੱਖ ਵੀ ਕੁਦਰਤ ਦੀ ਗਿਣਤੀ ਜਾ ਰਹੇ ਹੈ, ਪਰ ਉਹ ਵਰਤਣ ਦੇ ਵਿੱਚ ਨਹੀਂ ਆ ਸਕਦਾ।
ਮਾਲਕ ਦਾ ਅਖੀਰ ਨਹੀਂ ਹੈ, ਉਹਦੀ ਵਿਸ਼ਾਲਤਾ ਦਾ ਅਖੀਰ ਨਹੀਂ ਹੈ।
ਮਾਲਕ ਦਾ ਅਖੀਰ ਨਹੀਂ ਹੈ, ਉਹਦੀ ਵਿਸ਼ਾਲਤਾ ਦਾ ਅਖੀਰ ਨਹੀਂ ਹੈ।
ਤੇ ਸਾਨੂੰ ਸਮਝ ਲੈਣਾ ਚਾਹੀਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਕਿਸ ਵਿਸ਼ਾਲ ਮਾਲਕ ਦੇ ਨਾਲ ਜੋੜ ਰਹੇ ਹੈ।
ਸਮਝ ਲੈਣਾ ਚਾਹੀਦਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਨੂੰ ਵਿਸ਼ਾਲ ਮਾਲਕ ਦੇ ਨਾਲ ਜੋੜ ਰਹੇ।
ਅਸੀਂ ਫੇਰ ਵੀ ਭੁਲੇਖਾ ਖਾਂਦੇ ਹਾਂ।
ਅਸੀਂ ਫੇਰ ਵੀ ਭੁਲੇਖਾ ਖਾਂਦੇ ਹਾਂ।
ਗੁਰੂ ਨਾਨਕ ਸਾਹਿਬ ਜੀ ਨੇ ਬੜਾ ਜ਼ੋਰ ਲਾਇਆ ਸਾਨੂੰ ਸਮਝਾਉਣ ਤੇ, ਪਤਾ ਨਹੀਂ ਕਿੱਥੋਂ ਕਿੱਥੋਂ ਦਲੀਲਾਂ ਦਿੱਤੀਆਂ ਨੇ ਸਤਿਗੁਰ ਨੇ, ਸਾਨੂੰ ਵੱਖ-ਵੱਖ ਥਾਵਾਂ ਦੀਆਂ ਦਲੀਲਾਂ ਦੇ ਦਿੱਤੀਆਂ।
ਗੁਰੂ ਨਾਨਕ ਜ਼ੋਰ ਲਾਇਆ ਸਾਨੂੰ ਸਮਝਾਉਣ ਤੇ, ਪਤਾ ਨਹੀਂ ਕਿੱਥੋਂ ਕਿੱਥੋਂ ਦਲੀਲਾਂ ਦਿੱਤੀਆਂ ਨੇ ਸਤਿਗੁਰ ਨੇ, ਸਾਨੂੰ ਵੱਖ ਵੱਖ ਥਾਵਾਂ ਦੀਆਂ ਦਲੀਲਾਂ ਦੇ ਦਿੱਤੀਆਂ, ਤਾਂ ਵੀ ਖਾ ਰਹੇ ਹਾਂ।
ਅਸੀਂ ਭੁਲੇਖੇ ਤਾਂ ਵੀ ਖਾ ਰਹੇ ਹਾਂ। ਅਸੀਂ ਤਾਂ ਰੱਬ ਨੂੰ ਫੇਰ ਵੀ ਇੱਟਾਂ ਰੋੜਿਆਂ ਵਿੱਚ ਰੱਖੀ ਬੈਠੇ ਹਾਂ, ਮੂਰਤਾਂ ਫੋਟੋਆਂ ਵਿੱਚ ਰੱਖੀ ਬੈਠੇ ਹਾਂ।
ਅਸੀਂ ਤਾਂ ਰੱਬ ਨੂੰ ਫੇਰ ਵੀ ਇੱਟਾਂ ਰੋੜਿਆਂ ਵਿੱਚ ਰੱਖੀ ਬੈਠੇ ਹਾਂ, ਮੂਰਤਾਂ ਫੋਟੋਆਂ ਵਿੱਚ ਰੱਖੀ ਬੈਠੇ ਹਾਂ।
ਗੁਰੂ ਨਾਨਕ ਸਾਹਿਬ ਨੇ ਬੜਾ ਜ਼ੋਰ ਲਾਤਾ ਸਮਝਾਉਣ ਤੇ ਵੀ ਜ਼ਿੰਦਗੀ ਦੇ ਅੰਦਰ ਇਹ ਵੀ ਚੀਜ਼ਾਂ ਰੁਕਾਵਟਾਂ ਨੇ, ਨਹੀਂ ਤਾਂ ਗੁਰੂ ਨਾਨਕ ਸਾਹਿਬ ਨੂੰ ਇਹਨਾਂ ਕਰਮ ਕਾਂਡਾਂ ਤੇ ਗੱਲ ਕਰਨ ਦੀ ਲੋੜ ਨਹੀਂ ਸੀ।
ਨਾਨਕ ਸਾਹਿਬ ਨੇ ਬੜਾ ਜ਼ੋਰ ਲਾਤਾ ਸਮਝਾਉਣ ਤੇ ਜ਼ਿੰਦਗੀ ਦੇ ਅੰਦਰ ਇਹ ਵੀ ਚੀਜ਼ਾਂ ਰੁਕਾਵਟਾਂ ਨੇ, ਨਾਨਕ ਸਾਹਿਬ ਨੂੰ ਇਹਨਾਂ ਕਰਮ ਕਾਂਡਾਂ ਤੇ ਗੱਲ ਕਰਨ ਦੀ ਲੋੜ ਨਹੀਂ ਸੀ।
ਸਚਿਆਰ ਹੋਣਾ ਕਿਵੇਂ ਹੈ, ਸਤਿਗੁਰੂ ਨੇ ਉਹ ਵਿਸ਼ਾ ਚੁਣਿਆ, ਫਿਰ ਉਹਦੇ ਵਿੱਚ ਅਨੇਕਾਂ ਹੀ ਪੌੜੀਆਂ।
ਸਚਿਆਰ ਹੋਣਾ ਕਿਵੇਂ ਹੈ, ਸਤਿਗੁਰੂ ਨੇ ਉਹ ਵਿਸ਼ਾ ਚੁਣਿਆ, ਉਹਦੇ ਵਿੱਚ ਅਨੇਕਾਂ ਹੀ ਪੌੜੀਆਂ।
ਹੁਣ ਉਹਦੇ ਵਿੱਚ ਆਪਾਂ ਇਹ ਵੀ ਪੜ੍ਹਿਆ ਨਾ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ।
ਆਪਾਂ ਇਹ ਵੀ ਪੜ੍ਹਿਆ ਨਾ ਥਾਪਿਆ ਨਾ ਜਾਏ,
ਇਹਦਾ ਮਤਲਬ ਇਹ ਹੈ ਵੀ ਜੋ ਰੱਬ ਨੂੰ ਘੜ ਘੜ ਕੇ ਬਣਾ ਬਣਾ ਕੇ ਬਹਿੰਦੇ, ਇਹ ਵੀ ਸਚਿਆਰ ਹੋਣ ਦੇ ਵਿੱਚ ਰੁਕਾਵਟ ਹੈ।
ਮਤਲਬ ਇਹ ਹੈ ਜੋ ਰੱਬ ਬਣਾ ਬਣਾ ਕੇ ਕਹਿੰਦੇ ਸਚਿਆਰ ਹੋਣ ਦੇ ਵਿੱਚ ਰੁਕਾਵਟ ਹੈ।
ਰੁਕਾਵਟ ਹੈ ਵੀ ਜ਼ਿੰਦਗੀ ਦੇ ਅੰਦਰ। ਸਤਿਗੁਰੂ ਜੀ ਨੇ ਸਾਰੀਆਂ ਰੁਕਾਵਟਾਂ ਦੀ ਗੱਲ ਕੀਤੀ ਹੈ। ਕਿਤੇ ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਰੱਬ ਦੀ ਵਡਿਆਈ ਕਰਨ ਲੱਗ ਪਏ ਵੀ ਬਹੁਤ ਵੱਡਾ, ਬਹੁਤ ਵੱਡਾ ਸੈਮੀਨਾਰ ਰੱਖ ਲਓ। ਕਹਿੰਦੇ ਖੁਆਰੀ ਹੈ, ਤੇਰਾ ਜੀਵਨ ਦਾ ਟੀਚਾ ਇਹ ਹੋਣਾ ਚਾਹੀਦਾ ਸਿਰਫ ਉਹਦੀ ਰਜ਼ਾ ਵਿੱਚ ਤੁਰਾਂ ਮੈਂ, ਉਹਦੇ ਹੁਕਮ 'ਚ ਤੁਰਾਂ ਮੈਂ, ਉਹਦਾ ਲੇਖਾ ਨਹੀਂ ਹੋ ਸਕਦਾ ਕਦੇ। ਤੇ ਜਿਹੜਾ ਵੱਡਾ ਐਡਾ ਮਹਾਨ ਰੱਬ ਹੈ, ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਹੁਣ ਧਿਆਨ ਮਾਰੋ, ਕਿਸੇ ਅਸੀਂ ਮੂਰਤੀ ਦੇ ਵਿੱਚ, ਕਿਸੇ ਫੋਟੋ ਦੇ ਵਿੱਚ, ਕਿਸੇ ਇਮਾਰਤ ਦੇ ਵਿੱਚ ਕੈਦ ਕਰਕੇ ਰੱਖ ਸਕਦੇ ਹਾਂ ਜੇ ਰੱਬ ਨੂੰ ਜੀ? ਹੋ ਸਕਦਾ ਕਿਤੇ ਉਹ ਵੀ ਕਹਿ ਦਈਏ ਰੱਬ ਬਣਾਤਾ ਮੈਂ, ਰੱਬ ਇੱਥੇ ਬਹਾਤਾ ਮੈਂ। ਉਹ ਤਾਂ ਐਡਾ ਵਿਸ਼ਾਲ ਹੈ, ਅਸੀਂ ਤਾਂ ਉਹਦੇ ਸਾਹਮਣੇ ਕੁਝ ਵੀ ਨਹੀਂ ਹੈ। ਸਾਡੀ ਤਾਂ ਜ਼ਿੰਦਗੀਆਂ ਪਤਾ ਨਹੀਂ ਉਹਦਾ ਲੇਖਾ ਜੋਖਾ ਕਰਨ ਦੇ ਲਈ ਸਤਿਗੁਰੂ ਨੇ ਪਾਵਨ ਗੁਰਬਾਣੀ ਵਿੱਚ ਦੱਸਿਆ ਵੀ ਜਿੰਨਾ ਮਰਜ਼ੀ ਕੁਝ ਕਰ ਲਓ, ਉਹਦਾ ਅੰਤ ਨਹੀਂ ਹੋ ਸਕਦਾ, ਉਹਦਾ ਅੰਤ ਨਹੀਂ ਹੈ। ਸਾਰੀ ਬਨਸਪਤੀ ਨੂੰ ਮੈਂ ਕਲਮ ਬਣਾ ਕੇ ਲਿਖਣ ਲੱਗ ਜਾਵਾਂ ਨਾ, ਉਹਦੇ ਗੁਣ ਨਹੀਂ ਲਿਖੇ ਜਾ ਸਕਦੇ। ਇੱਕ ਜ਼ਿੰਦਗੀ ਦੀ ਕੀ ਗੱਲ ਹੈ, ਮੇਰੀਆਂ ਤਾਂ ਅਨੇਕਾਂ ਜ਼ਿੰਦਗੀਆਂ ਬਣ ਜਾਣ ਇਹੋ ਜਿਹੀਆਂ, ਉਹਦਾ ਅੰਤ ਤਾਂ ਵੀ ਨਹੀਂ ਹੈ। ਕਰੋੜਾਂ ਵਾਰੀ ਜਨਮ ਲੈ ਲਾਂ ਮੈਂ ਵੀ ਉਹਦਾ ਹੀ ਲਿਖੀ ਜਾਣੇ ਆ ਗੁਣ, ਤਾਂ ਵੀ ਨਹੀਂ ਲਿਖੇ ਜਾ ਸਕਦੇ, ਐਡਾ ਵਿਸ਼ਾਲ ਹੈ। ਅਸੀਂ ਇੱਥੇ ਇਸ ਜ਼ਿੰਦਗੀ ਦੇ ਵਿੱਚ ਹੀ ਪਤਾ ਨਹੀਂ ਐਡੇ ਐਡੇ ਕੰਮ ਕਰਕੇ ਬੈਠੇ ਵੀ ਖਣੀ ਮੈਂ ਰੱਬ ਤੇ ਅਹਿਸਾਨ ਹੀ ਕਰਤਾ, ਵੀ ਰੱਬ ਨੂੰ ਤਾਂ ਧਿਆਈ ਮੈਂ ਹੈ, ਵੀ ਲੋਕਾਂ ਨੂੰ ਰੱਬ ਬਾਰੇ ਦੱਸਿਆ ਹੀ ਮੈਂ ਹੈ, ਹੋਰ ਕੌਣ ਜਾਣਦਾ ਸੀ? ਲੋਕਾਂ ਨੂੰ ਰੱਬ ਨਾਲ ਤਾਂ ਜੋੜਿਆ ਹੀ ਮੈਂ ਹੈ, ਧਾਰਮਿਕ ਸਥਾਨ ਤਾਂ ਬਣਾਏ ਹੀ ਮੈਂ ਹੈ। ਸਾਡੇ ਬੜੇ ਭੁਲੇਖੇ ਹੈ, ਬਹੁਤ ਵਿਸ਼ਾਲ ਹੈ। ਗੁਰੂ ਨਾਨਕ ਸਾਹਿਬ ਦੀ ਸੋਚ ਮੁਤਾਬਕ ਦੇਖੋਗੇ ਨਾ ਤੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਬੋਝ ਪਾਸੇ ਹੋ ਜਾਵੇਗਾ। ਅੱਜ ਤਾਂ ਨਿੱਕੇ ਨਿੱਕੇ ਗੱਲਾਂ ਦੇ ਬੋਝ ਚੱਕੀ ਫਿਰਦੇ, ਹੰਕਾਰ ਦੀ ਪੰਡ ਸਿਰ ਤੇ ਚੱਕੀ ਫਿਰਦੇ ਆ, ਤਾਂ ਸਮਝ ਹੀ ਨਹੀਂ ਆਇਆ ਕਦੇ। ਗੁਰਮਤਿ ਦਾ ਦਾਇਰਾ ਬਹੁਤ ਵਿਸ਼ਾਲ ਹੈ ਜੀ, ਸਮਝਣਾ ਪੈਣਾ ਸਾਨੂੰ। ਜਿੱਦਣ ਗੁਰਮਤਿ ਸਮਝ ਆ ਗਈ ਨਾ, ਜਿੱਦਣ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਸਮਝ ਆ ਗਈ, ਫਿਰ ਤੁਸੀਂ ਉਸ ਵਿਸ਼ਾਲਤਾ ਦਾ ਦ੍ਰਿਸ਼ ਵੇਖੋਗੇ, ਉਸ ਵੱਡੀ ਮਿਸਾਲ ਨੂੰ, ਜਿਹੜਾ ਮਾਲਕ ਵੱਡੀ ਤਾਕਤ ਦਾ ਮਾਲਕ ਹੈ ਨਾ, ਉਸ ਚੀਜ਼ ਦਾ ਅਹਿਸਾਸ ਕਰੋਗੇ। ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਇਸ ਚੀਜ਼ ਦਾ ਅਹਿਸਾਸ ਕੀਤਾ ਸੀ ਨਾ, ਫਿਰ ਉਹਨਾਂ ਨੇ ਕਿਸੇ ਪਿੰਡ ਕਿਸੇ ਖਿੱਤੇ ਦੀ ਗੱਲ ਨਹੀਂ ਕੀਤੀ, ਕੁੱਲ ਖਲਕਤ ਦੀ ਗੱਲ ਕੀਤੀ ਹੈ, ਕੁੱਲ ਦੁਨੀਆ ਦੀ ਗੱਲ ਕੀਤੀ ਹੈ, ਵੀ ਸਾਰੀ ਦੁਨੀਆ ਮਾਲਕ ਦੀ ਹੈ। ਫਿਰ ਭੇਦਭਾਵ ਹੀ ਖਤਮ ਹੋ ਗਏ ਜੀ, ਤੂੰ ਕੌਣ ਤੇ ਮੈਂ ਕੌਣ, ਤੂੰ ਉੱਚੀ ਜ਼ਾਤ ਦਾ ਤੇ ਮੈਂ ਨੀਵੀਂ ਜ਼ਾਤ ਦਾ ਨਾ। ਉਹ ਨਜ਼ਰ ਬਣ ਗਈ ਸਾਰੀ ਦੁਨੀਆ ਨੂੰ ਇੱਕ ਨਜ਼ਰ ਨਾਲ ਵੇਖਣ ਦੀ ਵਿਸ਼ਾਲਤਾ ਹੈ। ਅਹਿਸਾਸ ਕਰੋ ਇਸ ਚੀਜ਼ ਦਾ। ਸਤਿਗੁਰੂ ਕਹਿੰਦੇ ਸਹਸ 18 ਕਹਿਨ ਕਤੇਬਾਂ ਅਸ਼ਲੂ ਇਕ ਧਾਤ, ਲੇਖਾ ਹੋਏ ਤਾਂ ਲਿਖੀਐ ਲੇਖੈ ਹੋਏ ਵਿਨਾਸ਼।
ਵਿਨਾਸ਼।
ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਅਖੀਰ ਵਿੱਚ ਗੱਲ ਮੁਕਾ ਦਿੱਤੀ ਵੀ ਉਹ ਆਪਣੇ ਆਪ ਜਾਣਦਾ ਹੈ, ਉਹਦਾ ਦਾਇਰਾ ਬਹੁਤ ਵੱਡਾ ਹੈ, ਉਹਦੀ ਕਰਨੀ ਦਾ ਕੋਈ ਅੰਤ ਨਹੀਂ ਹੈ। ਇਸ ਲਈ ਮੇਰੇ 'ਚ ਕੋਈ ਮਜ਼ਾਲ ਨਹੀਂ ਹੈ ਵੀ ਮੈਂ ਉਹਦੀ ਕਰਨੀ ਦੱਸ ਸਕਾਂ ਵੀ ਉਹਨੇ ਕੀ ਕਰਨਾ ਹੈ, ਕੀ ਕੁਝ ਕਹਿਣਾ ਹੈ, ਉਹਨੇ ਕੋਈ ਨਹੀਂ ਦੱਸ ਸਕਦਾ। ਸਾਨੂੰ ਭੁਲੇਖੇ ਕੱਢਣੇ ਪੈਣਗੇ ਇਸ ਗੱਲ ਦੇ ਵੀ ਇੱਥੇ ਕੋਈ ਬਾਬੇ ਨਹੀਂ ਹੈ ਜਿਹੜੇ ਰੱਬ ਦੀਆਂ ਜਾਣਨ, ਇੱਥੇ ਕੋਈ ਪਖੰਡੀ ਨਹੀਂ ਹੈ ਜਿਹੜੇ ਰੱਬ ਤੇ ਹੁਕਮ ਬਚਾਉਣ, ਕੋਈ ਵੀ ਨਹੀਂ ਹੈ ਇੱਥੇ। ਇਹ ਸਿਰਫ ਅਗਲੇ ਟਕਵੰਜ ਵਰਤਦੇ ਆ ਵੀ ਰੱਬ ਨੂੰ ਕਹਿ ਕੇ ਆਹ ਕੰਮ ਕਰਾਤਾ, ਰੱਬ ਨੂੰ ਕਹਿ ਕੇ ਮੈਂ ਆਹ ਫਲਾਣਾ ਕੰਮ ਕਰਾਤਾ। ਜਿਹੜੇ ਪੁੱਠੀਆਂ ਸਿੱਧੀਆਂ ਪਾਉਣ ਵਾਲੇ ਆ ਨਾ ਇੱਥੇ, ਵੀ ਪੁੱਠੀ ਨੂੰ ਸਿੱਧੀਆਂ ਪਾਤੀਆਂ, ਰੱਬੀ ਚੜਾਵੇ ਚੜਾ ਚੜਾ ਕੇ ਰੱਬ ਨੇ ਆਹ ਕਰਤਾ ਉਹ ਕਰਤਾ, ਨਾ ਨਾ, ਉਹਦਾ ਹੁਕਮ ਨਹੀਂ ਕੋਈ ਸਮਝ ਸਕਿਆ, ਉਹਦੀ ਰਜ਼ਾ ਨੂੰ, ਉਹਦੇ ਇਰਾਦਿਆਂ ਨੂੰ ਕੋਈ ਨਹੀਂ ਸਮਝ ਸਕਿਆ, ਤੇ ਨਾ ਹੀ ਕੋਈ ਉਹਦੇ ਉੱਤੇ ਹੁਕਮ ਬਜਾ ਸਕਿਆ ਅੱਜ ਤੱਕ ਵੀ ਖੌਰੇ ਰੱਬ ਇਹਨਾਂ ਦੀ ਛੇਤੀ ਸੁਣਦਾ ਹੈ। ਨਹੀਂ ਨਹੀਂ, ਕੋਈ ਉਹਦੇ ਨੇੜੇ ਨਹੀਂ ਹੈ, ਸਿਰਫ ਉਹ ਕਰਮਾਂ ਤੇ ਡਿਪੈਂਡ ਹੈ। ਜੋ ਜਿਹੋ ਜਿਹੇ ਕਰਮ ਕਰੇਗਾ ਉਹੋ ਜਿਹਾ ਫਲ ਪਾਵੇਗਾ। ਤੇ ਇਹੋ ਜਿਹੇ ਇਰਾਦੇ ਸਾਡੇ ਆਪਣੇ ਹੱਥ ਹੈ, ਸਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਕਿਸੇ ਤੋਂ ਉਪਾਅ ਕਰਾਉਣ ਦੀ ਲੋੜ ਨਹੀਂ ਵੀ ਫਲਾਣੀ ਤਕਲੀਫ, ਫਲਾਣਾ ਦੁੱਖ, ਫਲਾਣਾ ਮੇਰੇ ਤੇ ਮੰਨ ਲਓ ਵੀ ਦੁੱਖ ਆ ਗਿਆ। ਇਹ ਆਪਣੇ ਹੱਥ ਵਿੱਚ ਹੈ, ਕਰਮ ਸਿੱਧੇ ਕਰ ਲੈ, ਤੂੰ ਹੀ ਆਪਣੇ ਆਪ ਸਿਆਣਾ ਬਣ ਜਾਣਾ। ਕਿਸੇ ਸਿਆਣੇ ਭੂਪਿਆਂ ਨੂੰ ਲੱਭਣ ਦੀ ਲੋੜ ਨਹੀਂ ਪੈਣੀ ਵੀ ਮੈਨੂੰ ਦੱਸ ਉਪਾਅ। ਰੱਬ ਇਹਨਾਂ ਦਾ ਕੋਈ ਸਕਾ ਨਹੀਂ ਹੈ ਕਿਸੇ ਦਾ, ਰੱਬ ਤੇਰਾ ਵੀ ਹੈ, ਮੇਰਾ ਵੀ ਹੈ, ਉਹ ਹਿਰਦੇ 'ਚ ਵਸ ਰਿਹਾ, ਬਹੁਤ ਵਿਸ਼ਾਲ ਹੈ। ਸੁਣਦਾ ਵੀ ਹਰੇਕ ਦੀ, ਕੋਈ ਗੱਲ ਨਹੀਂ ਵੀ ਸੁਣਦਾ ਹੈ, ਪਰ ਇਹ ਨਹੀਂ ਵੀ ਕੋਈ ਉਹਨੇ ਵੱਖਰੇ ਬੰਦੇ ਰੱਖੇ ਆ ਵੀ ਹਾਂ ਇਹਨਾਂ ਦੀ ਰੱਬ ਛੇਤੀ ਸੁਣਦਾ ਨਹੀਂ, ਸੁਣਦਾ ਹਰੇਕ ਦੀ ਹੈ। ਇਰਾਦਾ ਬਣਾ ਲੈ ਬਸ ਉਹਦੇ ਨਾਲ ਜੁੜਨ ਦਾ, ਉਹਦੇ ਨਾਲ ਗੱਲਬਾਤ ਕਰਨ ਦਾ। ਦਾਤਾ ਰਹਿਮਤ ਕਰੇ। 22 ਨੰਬਰ ਪੌੜੀ ਦੀ ਆਪਾਂ ਵਿਚਾਰ ਸਾਂਝੀ ਕੀਤੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜੋ ਸਾਨੂੰ ਵਿਚਾਰਧਾਰਾ ਬਖਸ਼ ਰਹੇ ਹੈ, ਆਪਾਂ ਕੋਸ਼ਿਸ਼ ਕਰਦੇ ਵੀ ਜਿੰਨੀ ਕੁ ਮੱਤ ਆਈ ਹੈ ਆਪਾਂ ਉਸ ਹਿਸਾਬ ਨਾਲ ਵਿਚਾਰ ਕਰ ਰਹੇ ਹਾਂ, ਨਹੀਂ ਤਾਂ ਇਸ ਗੁਰਬਾਣੀ ਦੇ ਇਹਨਾਂ ਸ਼ਬਦਾਂ ਦੀ ਬਹੁਤ ਵੱਡੀ ਵਿਚਾਰ ਹੋ ਸਕਦੀ ਹੈ। ਜਿੰਨੀ ਕੁ ਆਪਣੀ ਮੱਤ ਆਪਾਂ ਉਸ ਹਿਸਾਬ ਦੇ ਨਾਲ ਵਿਚਾਰਦੇ ਹਾਂ। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਕੋਸ਼ਿਸ਼ ਕਰੋ, ਦਿਮਾਗ ਦੇ ਕਪਾਟ ਖੁੱਲਣ ਦਾ ਕੋਈ ਪਤਾ ਨਹੀਂ ਕਦੋਂ ਖੁੱਲ੍ਹ ਜਾਣ। ਕੋਸ਼ਿਸ਼ ਕਰਿਆ ਕਰੋ ਗੁਰਬਾਣੀ ਨੂੰ ਪੜ੍ਹੋ, ਆਪ ਵਿਚਾਰੋ, ਸਹਿਜ ਪਾਠ ਕਰੋ, ਜਪ ਬਾਣੀ ਨੂੰ ਜਿੱਥੇ ਅਸੀਂ ਲਗਾਤਾਰ ਹਰ ਰੋਜ਼ ਪੜ੍ਹ ਦਿੰਦੇ ਹਾਂ, ਕੋਸ਼ਿਸ਼ ਕਰੋ ਵੀ ਉਹਨੂੰ ਵਿਚਾਰ ਕੇ ਪੜ੍ਹਨਾ ਸ਼ੁਰੂ ਕਰੀਏ ਵੀ ਗੁਰੂ ਨਾਨਕ ਸਾਹਿਬ ਨੇ ਕੀ ਕੁਝ ਬਖਸ਼ਿਆ ਸਾਨੂੰ। ਦਾਤਾ ਰਹਿਮਤ ਕਰੇ। ਪਾਵਨ ਗੁਰਬਾਣੀ ਦੇ ਬੋਲ ਵਿਚਾਰਦੇ ਹਾਂ, ਸਾਂਝੇ ਕਰਦੇ ਹਾਂ ਭਾਈ, ਨੇਕਾਂ ਭੁੱਲਾਂ ਹੋਣੀਆਂ ਸੁਭਾਵਿਕ ਨੇ, ਸਤਿਗੁਰੂ ਬਖਸ਼ਣ ਯੋਗ ਨੇ। ਸਰਬੱਤ ਸੰਗਤਾਂ ਦਾ ਧੰਨਵਾਦ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।